ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਸ਼ਤਾਬਦੀ ਆਪਾਂ ਪੱਚੀ ਨਵੰਬਰ, ਇੱਕੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਹੇ ਹਾਂ, ਉਹਦੇ ਸੰਬੰਧ ਵਿੱਚ ਅੱਜ ਸਮਾਗਮ ਸੀਗਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ। ਵੱਖ-ਵੱਖ ਸਕੂਲਾਂ ਨੇ, ਜਿਤਨੇ ਵੀ ਸਕੂਲ ਸਾਡੇ ਸ਼੍ਰੋਮਣੀ ਕਮੇਟੀ ਦੇ ਅਧੀਨ ਆ, ਉਹਨਾਂ ਨੇ ਆਪਣੇ ਤੌਰ ਤੇ ਪ੍ਰਦਰਸ਼ਨੀਆਂ ਲਾਈਆਂ ਸੀ ਸਟਾਲ ਲਾ ਕੇ, ਤੇ ਮਨ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਿੱਦਾਂ ਦੀ ਆਸਥਾ ਬੱਚਿਆਂ ਦੇ ਵਿੱਚ, ਜਿੱਦਾਂ ਦਾ ਜਜ਼ਬਾ ਬੱਚਿਆਂ ਦੇ ਵਿੱਚ ਤੇ ਜਿਸ ਤਰ੍ਹਾਂ ਦਾ ਅਕੀਦਾ ਬੱਚਿਆਂ ਦੇ ਵਿੱਚ ਦੇਖਦੇ ਆ, ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਲਾਮ ਆ, ਸਿਜਦਾ ਕਰਦੇ ਆ। ਤੇ ਇਸੇ ਤਰ੍ਹਾਂ ਸਾਡੀ ਆਰਟ ਜਿਹੜੀ ਹੈ, ਖੇਡ ਆ, ਮਾਰਸ਼ਲ ਖੇਡ ਆ, ਗੱਤਕਾ, ਉਹਦੇ ਵੀ ਵੱਖ-ਵੱਖ ਸਕੂਲਾਂ ਦੇ ਮੁਕਾਬਲੇ ਬੱਚਿਆਂ ਦੇ ਕਰਵਾਏ ਗਏ ਆ। ਤੇ ਮੈਂ ਇਸ ਮੌਕੇ ਤੇ, ਕਿਉਂਕਿ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੇਣੀ ਬਣਦੀ ਹੈ, ਤੇ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਜਿਤਨੇ ਵੀ ਸਕੂਲ ਸ਼ਾਮਲ ਹੋਏ, ਬਾਕੀ ਦੇ ਵੀ ਸਕੂਲਾਂ ਨੂੰ ਇੱਕ ਇੱਕ ਕਿੱਟ ਜਿਹੜੀ ਆ ਸ਼ਾਸਤਰਾਂ ਦੀ ਉਹ ਦੇਵਾਂਗੇ। ਤੇ ਅਰਦਾਸ ਕਰਦੇ ਆ ਕਿ ਜਿਤਨੀ ਵੀ ਸੰਗਤ ਆ ਸਾਡੀ ਵਰਲਡ ਦੇ ਵਿੱਚ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੱਡੀ ਸ਼ਹੀਦੀ ਹੋਈ ਹੈ ਤੇ ਦੂਸਰੇ ਧਰਮ ਲਈ ਸ਼ਹੀਦੀ ਦਿੱਤੀ ਹੈ, ਤੇ ਮੈਂ ਬੇਨਤੀ ਕਰਦਾ ਕਿ ਜਿਤਨਾ ਵੀ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਉਹ ਅਕੀਦਾ ਬਖਸ਼ਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਨਵੰਬਰ ਦੇ ਵਿੱਚ ਹਰ ਹਾਲ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਬੱਚਿਆਂ ਨੂੰ ਬਾਣੀ ਅਤੇ ਬਾਣੀ ਨਾਲ ਜੋੜਿਆ ਜਾ ਰਿਹਾ। ਇਸੇ ਤਰ੍ਹਾਂ ਹੋਰ ਜਿਹੜੇ ਓਪਨਲੀ ਅਖਾੜੇ ਲੱਗਦੇ ਨੇ, ਗੱਤਕਾ ਅਖਾੜੇ ਲੱਗਦੇ ਨੇ, ਉਹਨਾਂ ਵਾਸਤੇ ਵੀ ਕੋਈ ਸ਼੍ਰੋਮਣੀ ਕਮੇਟੀ ਕਰਨ ਜਾ ਰਹੀ ਹੈ?
ਦੇਖੋ, ਜਿਤਨੀਆਂ ਵੀ ਜਿਹੜੀਆਂ ਸੰਸਥਾਵਾਂ, ਸਮਾਜ ਸੇਵਾ ਜਥੇਬੰਦੀਆਂ ਤੇ ਵੱਖ-ਵੱਖ ਸਾਡੇ, ਭਾਵੇਂ ਉਹ ਕੀਰਤਨ ਦੀ ਸਿਖਲਾਈ ਦਿੰਦੇ ਆ, ਭਾਵੇਂ ਗੱਤਕੇ ਦੀ ਸਿਖਲਾਈ ਦਿੰਦੇ ਆ, ਭਾਵੇਂ ਬਾਣੀ ਦੀ ਸੰਥਿਆ ਦਿੰਦੇ ਆ, ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ, ਇਹ ਨਹੀਂ ਕਿ ਗੁਰੂ ਰਾਮਦਾਸ ਦਾ ਦਰ ਆ, ਤਾਂ ਉਹਨਾਂ ਦੀ ਹੌਸਲਾ ਅਫਜ਼ਾਈ ਸਮੇਂ-ਸਮੇਂ ਤੇ ਕਰਦੇ ਰਹੀਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡਾਇਰੈਕਟਰ ਆਫ ਐਜੂਕੇਸ਼ਨ ਅੱਜ ਬਹੁਤ ਵੱਡੀ ਵਧਾਈ ਦਾ ਪਾਤਰ ਹੈ। ਇੱਕ ਵਿਲੱਖਣ ਇਹਨਾਂ ਨੇ ਧਾਰਮਿਕ ਉਤਸਵ ਸ਼ੁਰੂ ਕੀਤਾ, ਜਿਹੜਾ ਦਮਦਮਾ ਸਾਹਿਬ ਤੇ ਪਹਿਲਾਂ ਕੀਤਾ, ਦੂਸਰਾ ਅੱਜ ਇਹਨਾਂ ਨੇ ਇੱਥੇ ਮੰਜੀ ਸਾਹਿਬ ਦਰਬਾਰ ਹਾਲ ਵਿੱਚ ਸ਼ੁਰੂ ਕੀਤਾ। ਤੇ ਅੱਜ ਜੋ ਅਸੀਂ ਬੱਚਿਆਂ ਦੇ ਸਾਰੇ ਸਕੂਲਾਂ ਦੇ, ਕਾਲਜਸ ਦੇ ਪ੍ਰਦਰਸ਼ਨ ਦੇਖੇ ਹੈਗੇ ਆ ਗੱਤਕੇ ਦੇ, ਇਹ ਸਮੇਂ ਦੀ ਬਹੁਤ ਵੱਡੀ ਲੋੜ ਹੈ। ਮਾਰਸ਼ਲ ਆਰਟ ਦੀ ਉਹ ਵਿਧਾ ਜੋ ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਜੋ ਸਾਡੇ ਸੰਤ ਸਿਪਾਹੀ ਹੋਣ ਦਾ ਸਬੂਤ ਦਿੰਦੀ ਹੈ। ਅੱਜ ਕਮਾਲ ਦੀ ਗੱਲ ਇਹ ਹੈ ਕਿ ਜਿੱਥੇ ਇੱਥੇ ਇਨਫੋਰਮੇਸ਼ਨ ਸੈਂਟਰ ਦੇ ਬਾਹਰ ਪੂਰੇ ਪੰਜਾਬ ਭਰ ਦੇ ਸਕੂਲਾਂ ਕਾਲਜਾਂ ਦੇ ਬੱਚੇ ਆਪਣੇ ਗੱਤਕੇ ਦੇ ਜੌਹਰ ਵਿਖਾ ਰਹੇ ਨੇ, ਉੱਥੇ ਹੀ ਪੰਜਾਬ ਭਰ ਦੇ ਕਾਲਜਾਂ ਸਕੂਲਾਂ ਦੇ ਬੱਚੇ ਅੰਦਰ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਆਪਣੀਆਂ ਧਾਰਮਿਕ ਸੇਵਾਵਾਂ ਦਿੰਦੇ ਹੋਏ ਗੁਰਬਾਣੀ ਕੀਰਤਨ, ਕਵਿਸ਼ਰੀ, ਵਾਰਾਂ ਗਾਇਨ ਤੇ ਲੈਕਚਰ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਉਹ ਇਤਿਹਾਸਕ ਸਥਾਨ ਜਿੱਥੋਂ ਵੱਡੇ ਵੱਡੇ ਪ੍ਰਚਾਰਕ ਬਣ ਕੇ ਨਿਕਲਦੇ ਨੇ, ਤੇ ਦੂਜੇ ਪਾਸੇ ਜਿਹੜੀਆਂ ਪ੍ਰਦਰਸ਼ਨੀਆਂ ਬੱਚਿਆਂ ਨੇ ਅੱਜ ਲਾਈਆਂ ਨੇ, ਸੰਗਤਾਂ ਦੇਖ ਕੇ ਨਿਹਾਲ ਹੋ ਰਹੀਆਂ ਨੇ। ਸਿੱਖ ਇਤਿਹਾਸ ਦੀ ਵਿਲੱਖਣ ਪੇਸ਼ਕਾਰੀ ਇਹ ਬੱਚੇ ਆਪਣੀਆਂ ਕਲਾਕ੍ਰਿਤੀਆਂ ਰਾਹੀਂ, ਆਪਣੇ ਹੱਥਾਂ ਰਾਹੀਂ ਬਣਾਏ ਮਾਡਲਾਂ ਰਾਹੀਂ ਜੋ ਦਿਖਾ ਰਹੇ ਨੇ, ਮੈਂ ਬਹੁਤ ਵੱਡੀ ਵਧਾਈ ਦਿੰਦੀ ਹਾਂ ਤੇ ਸਤਿਗੁਰ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਉਤਸਵ ਬਾਰ-ਬਾਰ ਹੋਣ। ਇਹ ਸਾਡੇ ਐਨੂਅਲ ਕੈਲੰਡਰ ਸ਼ਾਮਲ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ ਕਾਲਜਾਂ ਦੀ ਵਿਲੱਖਣ ਦਿੱਖ ਸਥਾਪਿਤ ਕਰਨਗੇ। ਸਮੇਂ ਦੀ ਬਹੁਤ ਵੱਡੀ ਲੋੜ ਹੈ। ਅੱਜ ਦਾ ਬੱਚਾ ਜੋ ਨਸ਼ਿਆਂ ਵਿੱਚ ਜਾ ਰਿਹਾ ਹੈ, ਜੋ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਰਿਹਾ ਹੈ, ਜੋ ਖੁਆਰ ਹੋ ਰਿਹਾ ਹੈ, ਉਹਨੂੰ ਦੁਬਾਰਾ ਮੁੜ ਕੇ ਇੱਕ ਸੁਚੱਜਾ, ਸਵੱਛ ਗੁਰਸਿੱਖੀ ਜੀਵਨ ਦੇਣ ਦੀ ਜਾਂਚ ਦੇਣ ਲਈ ਇਹ ਸਾਰੀਆਂ ਜਿਹੜੀਆਂ ਐਕਟੀਵਿਟੀਜ਼ ਨੇ ਬਹੁਤ ਇੰਪੋਰਟੈਂਟ ਨੇ। ਔਰ ਮੈਂ ਬਹੁਤ ਵਧਾਈ ਦਿੰਦੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੱਲਦੇ ਸਕੂਲ ਕਾਲਜ ਇਸ ਪਾਸੇ ਤਵੱਜੋ ਦੇ ਕੇ ਬੱਚਿਆਂ ਦੇ ਹੋਲਿਸਟਿਕ ਡਿਵੈਲਪਮੈਂਟ ਦੇ ਲਈ ਇਹ ਉੱਦਮ ਕਰ ਰਹੇ ਨੇ, ਔਰ ਇਹ ਉੱਦਮ ਨਵੇਕਲੇ ਹੋਣਗੇ। ਇਹ ਉੱਦਮ ਸਮਾਜ ਵਿੱਚ ਮੁੜ ਕੇ ਗੁਰੂ ਸਾਹਿਬਾਂ ਦੇ ਬਖਸ਼ੇ ਸੰਤ ਸਿਪਾਹੀ ਦੇ ਫਲਸਫੇ ਨੂੰ, ਮੀਰੀ ਪੀਰੀ ਦੇ ਸਿਧਾਂਤ ਨੂੰ ਪ੍ਰਚਲਿਤ ਕਰਨਗੇ ਤੇ ਸਰਬੰਸਦਾਨੀ ਪਿਤਾ ਦੀ ਉਹ ਫੁਲਵਾੜੀ ਨੂੰ ਮੁੜ ਸੁਰਜੀਤ ਕਰਨਗੇ, ਜਿਸ ਲਈ ਮਾਣ ਕਰਕੇ ਮੇਰੇ ਪਿਤਾ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਹੋਏ ਤਾਂ ਕਿਆ ਹੁਆ ਜੀਵਤ ਕਈ ਹਜ਼ਾਰ। ਮੈਂ ਯਾਦ ਦਿਵਾਉਣਾ ਚਾਹੁੰਦੀ ਹਾਂ, ਇਹ ਖਾਲਸਾ ਜੋ ਤਿਆਰ ਹੋ ਰਿਹਾ, ਇਹ ਆਪਣੇ ਲਈ ਨਹੀਂ ਕੇਵਲ ਸਰਬੱਤ ਦੇ ਭਲੇ ਨੂੰ ਸਮਰਪਿਤ ਹੋ ਕੇ ਸਮੁੱਚੇ ਸਮਾਜ ਦੀ, ਸਮੁੱਚੇ ਸੰਸਾਰ ਦੀ ਹੋਣੀ ਨੂੰ ਇਹ ਬਦਲੇਗਾ। ਸਤਿਗੁਰ ਬਖਸ਼ਿਸ਼ ਕਰਨ, ਇਸੇ ਦਾ ਚੜ੍ਹਦੀ ਕਲਾ 'ਚ ਇਹ ਐਕਟੀਵਿਟੀਜ਼ ਚੱਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।